ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਲਾਲ ਤੋਂ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਪਹੁੰਚੇ ਸੀਗੇ ਜੀ ਆਪਾਂ ਈਸੇਵਾਲ ਪਿੰਡ, ਜਿਹੜਾ ਤੁਹਾਨੂੰ ਪਤਾ ਹੀ ਆ ਕਿ ਜੋ ਈਸੇਵਾਲ ਦਾ ਆਪਣਾ ਇੱਕ ਪੀੜਤ ਕਿਸਾਨ ਆ, ਜੋ ਉਹਦੀ ਜ਼ਮੀਨ ਆ, ਜੋ ਮਾਲਕੀ ਹੈ ਤੇ ਕਾਗਜ਼ਾਂ ਦੇ ਤੇ ਜਿਹੜੇ ਓਮੈਕਸ ਕੰਪਨੀ ਵਾਲੇ ਆ, ਉਹ ਆਪਦੀ ਜਿਹੜੀ ਜ਼ਮੀਨ ਦੇ ਦੂਜੇ ਪਾਸੇ ਵੀ ਸਾਂਝੇ ਮੁਸ਼ਤਰਕੇ ਵਿੱਚ ਨੰਬਰ ਆ, ਉਹ ਵੀ ਉਹ ਇੱਥੇ ਪੂਰੇ ਕਰੀ ਬੈਠੇ ਆ। ਪਰ ਜਿਹੜੇ ਜ਼ਿਮੀਂਦਾਰ ਦੀ ਇੱਥੇ ਅਹ, ਮਾਲਕੀ ਆ, ਉਹਨੂੰ ਉਹ ਪੂਰਾ ਨਹੀਂ ਕਰ ਰਹੇ। ਉਹਦੇ ਸੰਬੰਧ ਵਿੱਚ ਅਸੀਂ ਪਹਿਲਾਂ ਵੀ ਆਏ ਸੀ, ਦੋ ਤਿੰਨ ਦਿਨ ਹੋ ਗਏ। ਉਦੋਂ ਸਾਨੂੰ ਡਿਪਟੀ ਸਾਹਿਬ ਨੇ ਟਾਈਮ ਦਿੱਤਾ ਸੀ ਮੰਗਲਵਾਰ ਦਾ, ਅੱਜ ਦਾ, ਤੇ ਮੰਗਲਵਾਰ ਦਾ ਟਾਈਮ ਸੀਗਾ। ਤੇ ਅੱਜ ਡਿਪਟੀ ਸਾਹਿਬ ਤੇ ਐਸਐਚਓ ਸਾਹਿਬ ਦਾ ਫੋਨ ਆਇਆ ਸੀ, ਉਹ ਕਹਿੰਦੇ ਵੀ ਹੁਣ ਅਸੀਂ ਸ਼ੁੱਕਰਵਾਰ ਦਾ ਜਾਂ ਸ਼ਨੀਵਾਰ ਦਾ ਰੱਖ ਲਾਂਗੇ। ਬਈ ਅੱਜ ਨਾਇਬ ਸਾਹਿਬ ਨੂੰ ਕੰਮ ਪੈ ਗਿਆ ਕੋਈ, ਉਹਦੇ ਕਰਕੇ ਹੁਣ ਅਸੀਂ ਇੱਕ ਬੇਨਤੀ ਕਰਦੇ ਹਾਂ ਡਿਪਟੀ ਸਾਹਿਬ ਨੂੰ ਵੀ ਭਾਈ ਸਾਨੂੰ ਜਿਹੜਾ ਹੁਣ ਦਿਨ ਦਓਗੇ, ਉਹਦੇ ਵਿੱਚ ਸਾਨੂੰ ਕੋਈ ਲਾਰੇ ਵਾਲਾ ਜਿਹੜਾ ਕੰਮ ਆ, ਉਹ ਨਾ ਕਰਿਓ, ਕਿਉਂਕਿ ਦੇਖੋ ਸਾਡੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ, ਅਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੇ ਆਪਣੇ ਸੂਬੇ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਧਨੇਰ ਨੇ, ਦੋਨੇ ਜਥੇਬੰਦੀਆਂ ਜਿਹੜਾ ਹੈਗਾ ਸਾਂਝਾ ਜਿਹੜਾ ਹੈਗਾ ਮੋਰਚਾ ਇਹ। ਤੇ ਇਹ ਮੋਰਚੇ ਵਿੱਚ ਜੋ ਆਪਣੇ ਪੀੜਤ ਕਿਸਾਨ ਆ ਤੇ ਉਹਨਾਂ ਦੇ ਵੱਲੋਂ ਸੰਗਤ ਦੇ ਲਈ ਜੋ ਬੈਠੇ ਸੀ ਇਹ ਕਿਸਾਨਾਂ ਲਈ ਜੋ ਹੈਗਾ ਲੰਗਰ ਦਾ ਅਹ, ਪ੍ਰਬੰਧ ਵੀ ਕੀਤਾ ਗਿਆ, ਪ੍ਰਸ਼ਾਦਾ ਲੈ ਕੇ ਆਂਦਾ। ਅਸੀਂ ਧੰਨਵਾਦ ਕਰਦੇ ਹਾਂ। ਦੇਖੋ ਅਹ, ਜਿਹੜਾ ਅਹ, ਬ- ਆਏ ਵੇ ਆ ਬੰਦੇ ਆਪਣੇ ਆਏ ਵੇ ਜਿਹੜੇ ਪਹੁੰਚਿਆ ਕੋ, ਦੇਖੋ ਭੁੱਖ ਤਾਂ ਵੀ ਹੈਗੀ, ਹਰੇਕ ਨੂੰ ਲੱਗਣੀ ਆ। ਤੇ ਬਹੁਤ ਬਹੁਤ ਧੰਨਵਾਦ ਆ ਇਹ ਤੇ ਬਾਈ ਦਾ, ਪੀੜਤ ਧਿਰ ਤੇ ਪ੍ਰਸ਼ਾਦੇ ਦੇ ਨਾਲ ਚਾਹ ਪਾਣੀ ਜਿਹੜਾ ਹੈਗਾ ਇਹਨਾਂ ਨੇ ਇੰਤਜ਼ਾਮ ਕੀਤਾ। ਤੇ ਅਸੀਂ ਇੱਕ ਪ੍ਰਸ਼ਾਸਨ ਨੂੰ ਵੀ ਤੇ ਇਹ ਜਿਹੜੇ ਆਪਣੇ ਹੈਗੇ ਆ ਅਹ ਕਲੋਨੀ ਵਾਲੇ ਕਹਿ ਲਈਏ, ਭੂ ਮਾਫੀਆ ਹੈਗੇ, ਤੇ ਇਹਨਾਂ ਨੂੰ ਵੀ ਕਹਿ ਲਓ ਵੀ ਇੱਕ ਅਹ, ਚੇਤਾਵਨੀ ਦਿੰਦੇ ਆ ਵੀ ਅਗਰ ਬਾਈ ਹੁਣ ਜਿਹੜਾ ਦੇਵੋਗੇ ਟਾਈਮ, ਉਹ ਦਿੱਤੇ ਟਾਈਮ ਦੇ ਉੱਤੇ ਤੁਸੀਂ ਜੇ ਸਾਡੀ ਜਿਹੜੀ ਜ਼ਮੀਨ ਆ ਪੀੜਤ ਕਿਸਾਨ ਦੀ, ਉਹ ਨਾ ਪੂਰੀ ਕੀਤੀ ਗਈ, ਤਾਂ ਫਿਰ ਜਿਹੜਾ ਗਾਂਹ ਵਾਲਾ ਪ੍ਰੋਗਰਾਮ ਹੋਊਗਾ, ਉਹ ਸਾਡੀਆਂ ਦੋਨੇ ਜਥੇਬੰਦੀਆਂ ਬੀਕੇਯੂ ਉਗਰਾਹਾਂ ਤੇ ਬੀਕੇਯੂ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ, ਉਹ ਫਿਰ ਬੈਠ ਕੇ ਮੀਟਿੰਗ ਕਰਕੇ ਜਿਹੜਾ ਗਾਂਹ ਵਾਲਾ ਪ੍ਰੋਗਰਾਮ ਆ, ਅਸੀਂ ਉਹ ਜਿਹੜਾ ਹੈਗਾ ਉਲੀਕਾਂਗੇ। ਤੇ ਇਸ ਕਰਕੇ ਅਸੀਂ ਬੇਨਤੀ ਹੈ ਕਿ ਸਾਨੂੰ ਦੂਜੇ ਰਾਹ ਦੇ ਉੱਤੇ ਉਹ ਨਾ ਤੁਰਿਆ ਜਾਵੇ ਤੇ ਜਿਹੜੀ ਜ਼ਮੀਨ ਪੀੜਤ ਕਿਸਾਨ ਦੀ ਆ, ਉਹ ਪੂਰੀ ਕਰਕੇ ਜਿਹੜੀ ਹੈਗੀ ਦਿੱਤੀ ਜਾਵੇ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।